ਇਸ ਕਹਾਣੀ ਦਾ ਮੁੱਖ ਨੇਮ ਹੈ ਹੰਕਾਰ ਦਾ ਸਿਰ ਨੀਵਾਂ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਵਾਰੀ ਕੁਦਰਤੀ ਹਵਾਵਾਂ ਨੂੰ ਆਪਣੇ ਆਪ 'ਤੇ ਬਹੁਤ ਹੀ ਹੰਕਾਰ ਹੋ ਜਾਂਦਾ ਹੈ ਕਿ ਮੇਰੇ ਨਾਲੋਂ ਸ਼ਕਤੀਸ਼ਾਲੀ ਇਸ ਦੁਨੀਆ 'ਤੇ ਕੋਈ ਚੀਜ਼ ਨਹੀਂ। ਇੰਨੇ ਨੂੰ ਉਸ ਦਾ ਵਾਹ ਸੂਰਜ ਨਾਲ ਪੈ ਜਾਂਦਾ ਹੈ ਅਤੇ ਸੂਰਜ ਆਪਣੇ ਆਪ ਨੂੰ ਸ਼ਕਤੀਸ਼ਾਲੀ ਸਮਝਦਾ ਹੈ। ਫਿਰ ਇਹਨਾਂ ਦੋਨਾਂ ਵਿੱਚ ਇੱਕ ਮੁਕਾਬਲਾ ਹੋ ਜਾਂਦਾ ਹੈ ਕਿ ਦੇਖਦੇ ਹਾਂ ਕਿ ਹਵਾਵਾਂ ਨੂੰ ਆਪਣੇ ਆਪ 'ਤੇ ਮਾਣ ਹੁੰਦਾ ਹੈ ਅਤੇ ਸੂਰਜ ਨੂੰ ਆਪਣੇ ਆਪ 'ਤੇ ਮਾਣ ਹੁੰਦਾ ਹੈ। ਇੰਨੇ ਨੂੰ ਦੋਨੇ ਜਾਣੇ ਇੱਕ ਤੁਰੇ ਆਉਂਦੇ ਵਿਅਕਤੀ ਨੂੰ ਦੇਖਦੇ ਹਨ ਅਤੇ ਉਹਨਾਂ ਨੇ ਆਪਣੀਆਂ ਸ਼ਕਤੀਆਂ ਉਸ ਆਦਮੀ 'ਤੇ ਅਜ਼ਮਾਉਣ ਲਈ ਆਖਿਆ। ਉਸ ਨੇ ਉਹਨਾਂ ਨੇ ਦੋਨਾਂ ਨੇ ਕਿਹਾ ਕਿ ਜਿਹੜੇ ਇਸ ਵਿਅਕਤੀ ਦੇ ਪਹਿਲਾਂ ਕੱਪੜੇ ਉਤਾਰ ਦੇਵੇਗਾ, ਉਹ ਸ਼ਕਤੀਸ਼ਾਲੀ ਹੋਵੇਗਾ। ਪਹਿਲਾਂ ਹਵਾਵਾਂ ਦੀ ਵਾਰੀ ਆਉਂਦੀ ਹੈ। ਹਵਾਵਾਂ ਪਹਿਲਾਂ ਬਹੁਤ ਹੀ ਹੌਲੀ ਹੌਲੀ ਚੱਲਦੀਆਂ ਹਨ ਅਤੇ ਜਿੱਦਾਂ ਜਿੱਦਾਂ ਹਵਾ ਉਸ ਵਿਅਕਤੀ ਨੂੰ ਲੱਗਦੀ ਹੈ, ਉਹ ਵਧੀਆ ਮਹਿਸੂਸ ਕਰਨ ਲੱਗ ਪੈਂਦਾ ਹੈ ਅਤੇ ਉਸ ਨੂੰ ਥੋੜ੍ਹੀ ਥੋੜ੍ਹੀ ਠੰਡ ਵੀ ਲੱਗਣ ਲੱਗ ਪੈਂਦੀ ਹੈ। ਫਿਰ ਹਵਾਵਾਂ ਹੋਰ ਤੇਜ਼ ਹੋ ਜਾਂਦੀਆਂ ਹਨ ਅਤੇ ਉਸ ਵਿਅਕਤੀ ਨੂੰ ਜ਼ਿਆਦਾ ਠੰਡ ਲੱਗਣ ਦੇ ਕਾਰਨ ਉਹ ਇੱਕ ਆਪਣੇ ਸਿਰ 'ਤੇ ਪੰਡ ਵਿੱਚੋਂ ਇੱਕ ਕੱਪੜਾ ਕੱਢਦਾ ਹੈ ਅਤੇ ਆਪਣੇ ਸਰੀਰ ਦੇ ਆਲੇ ਦੁਆਲੇ ਲਪੇਟ ਲੈਂਦਾ ਹੈ। ਫਿਰ ਹਵਾਵਾਂ ਹੋਰ ਵੀ ਤੇਜ਼ ਚੱਲਣ ਲੱਗ ਪੈਂਦੀਆਂ ਹਨ ਅਤੇ ਜਿਸ ਕਰਕੇ ਉਸ ਵਿਅਕਤੀ ਨੂੰ ਹੋਰ ਵੀ ਜ਼ਿਆਦਾ ਠੰਡ ਲੱਗਣ ਲੱਗ ਪੈਂਦੀ ਹੈ, ਜਿਸ ਕਰਕੇ ਉਸ ਨੇ ਇੱਕ ਆਪਣੀ ਪੰਡ ਵਿੱਚੋਂ ਕੋਟ ਕੱਢਿਆ ਅਤੇ ਕੋਟ ਵੀ ਪਾ ਲਿਆ। ਫਿਰ ਵਾਰੀ ਆਉਂਦੀ ਹੈ ਸੂਰਜ ਦੀ ਅਤੇ ਸੂਰਜ ਹੌਲੀ ਹੌਲੀ ਆਪਣੀਆਂ ਰੋਸ਼ਨੀ ਨਾਲ ਚਮਕਣ ਲੱਗਦਾ ਹੈ ਤਾਂ ਉਸ ਵਿਅਕਤੀ ਨੂੰ ਥੋੜ੍ਹਾ ਜਿਹਾ ਨਿੱਘ ਮਹਿਸੂਸ ਹੁੰਦਾ ਹੈ, ਜਿਸ ਕਰਕੇ ਉਸ ਨੂੰ ਬਹੁਤ ਹੀ ਵਧੀਆ ਲੱਗਣ ਲੱਗ ਪੈਂਦਾ ਹੈ। ਇੰਨੇ ਨੂੰ ਸੂਰਜ ਹੋਰ ਤੇਜ਼ ਜ਼ਿਆਦਾ ਚਮਕਣ ਲੱਗ ਪੈਂਦਾ ਹੈ, ਜਿਸ ਕਰਕੇ ਥੋੜ੍ਹੀ ਥੋੜ੍ਹੀ ਉਹ ਵਿਅਕਤੀ ਗਰਮੀ ਮਹਿਸੂਸ ਕਰਨ ਲੱਗ ਪੈਂਦਾ ਹੈ। ਇਸ ਕਰਕੇ ਉਸ ਨੇ ਆਪਣਾ ਕੋਟ ਵੀ ਲਾਹ ਕੇ ਆਪਣੀ ਪੰਡ ਵਿੱਚ ਪਾ ਲਿਆ। ਫਿਰ ਉਸ ਨੂੰ ਫਿਰ ਸੂਰਜ ਹੋਰ ਵੀ ਤੇਜ਼ ਆਪਣੀ ਲਾਲੀ ਦਾ ਅਸਰ ਦਿਖਾਉਣ ਲੱਗਦਾ ਹੈ ਤਾਂ ਇੰਨੇ ਨੂੰ ਉਸ ਵਿਅਕਤੀ ਨੂੰ ਬਹੁਤ ਹੀ ਜ਼ਿਆਦਾ ਗਰਮੀ ਲੱਗਣ ਲੱਗ ਪੈਂਦੀ ਹੈ, ਜਿਸ ਕਰਕੇ ਉਸ ਦਾ ਸਾਰਾ ਸਰੀਰ ਪਾਣੀ ਪਾਣੀ ਹੋ ਜਾਂਦਾ ਹੈ। ਫਿਰ ਉਹ ਕਮੀਜ਼ ਵੀ ਲਾਹ ਦਿੰਦਾ ਹੈ। ਇਸ ਵਿੱਚ।
ਸੂਰਜ ਦੀ ਜਿੱਤ ਹੁੰਦੀ ਹੈ, ਕਿਉਂਕਿ ਉਸ ਨੇ ਸੂਰਜ ਨੇ ਹੀ ਉਸ ਵਿਅਕਤੀ ਦੇ ਸਾਰੇ ਸਰੀਰ ਤੋਂ ਕੱਪੜੇ ਲਹਾ ਦਿੱਤੇ ਅਤੇ ਹਵਾਵਾਂ ਸੂਰਜ ਦੇ ਅੱਗੇ ਹਾਰ ਜਾਂਦੀਆਂ ਹਨ ਅਤੇ ਆਪਣਾ ਸਿਰ ਝੁਕਾ ਲੈਂਦੀਆਂ ਹਨ ਕਿ ਤੂੰ ਜਿੱਤ ਗਿਆ। ਸਿੱਖਿਆ: ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਆਪ 'ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।